ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੈ ਜੀ ਪਿੰਡ ਮਹਿਰਾਜ ਵਾਲਾ ਗੁਰਦੁਆਰਾ ਸਾਹਿਬ, ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹਾ। ਦੇਖੋ ਜੀ, ਬਹੁਤ ਸੁੰਦਰ ਬਿਲਡਿੰਗ ਹੈ ਗੁਰਦੁਆਰਾ ਸਾਹਿਬ ਦੀ। ਇਹ ਹੈ ਜੀ ਲੰਗਰ ਹਾਲ। ਤੁਹਾਨੂੰ ਹੌਲੀ ਹੌਲੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣੇ ਆ ਜੀ। ਇਹ ਹੈ ਜੀ ਜੋ ਸਾਡੇ ਗੁਰੂਆਂ ਦੇ ਹੁਕਮ ਨੇ। ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਹਰਿਆਵਲ ਵੀ ਪੂਰੀ ਰੱਖੀ ਹੈ ਤੇ ਹਰਿਆਵਲ ਇੱਕ ਇੱਕ ਘਰ ਵਿੱਚ ਹੋਣੀ ਚਾਹੀਦੀ ਹੈ। ਆਓ ਜੀ, ਗੁਰਦੁਆਰਾ ਸਾਹਿਬ ਦੇ ਗੇਟ ਦੇ ਬਾਹਰ ਲਿਖਿਆ ਹੈ ਜੀ, ਕਿਰਪਾ ਕਰਕੇ ਖੁਸ਼ੀ ਗਮੀ ਵੇਲੇ ਦਰਬਾਰ ਸਾਹਿਬ ਅੰਦਰ ਚਾਹ ਪਾਣੀ ਦੀ ਵਰਤੋਂ ਨਹੀਂ ਕੀਤੀ ਜਾਣੀ ਚਾਹੀਦੀ, ਤੇ ਵਾਕਈ ਨਹੀਂ ਕੀਤੀ ਜਾਣੀ ਚਾਹੀਦੀ। ਦੂਜੇ ਬੰਨੇ ਲਿਖਿਆ ਹੈ ਜੀ, ਦਰਬਾਰ ਸਾਹਿਬ ਦੇ ਅੰਦਰ ਟੋਪੀ, ਕੈਪਰੀ, ਜਰਾਬਾਂ ਪਾ ਕੇ ਆਉਣਾ ਸਖਤ ਮਨ੍ਹਾ ਹੈ। ਸੋ ਭਾਈ, ਇਹ ਹਰੇਕ ਗੁਰੂ ਘਰ 'ਚ ਮਰਿਆਦਾ ਹੋਣੀ ਚਾਹੀਦੀ ਹੈ। ਸੋ ਆਓ ਤੁਹਾਨੂੰ ਗੇਟ, ਬਹੁਤ ਸੁੰਦਰ ਗੇਟ। ਆਓ ਜੀ, ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਐਂਟਰੀ ਕਰਦੇ ਹਾਂ ਜੀ। ਵਾਹਿਗੁਰੂ ਸੱਚੇ ਪਾਤਸ਼ਾਹ। ਇਹ ਜੀ ਗੁਰਦੁਆਰਾ ਸਾਹਿਬ ਦੀ ਅੰਦਰੀ ਬਿਲਡਿੰਗ, ਬਹੁਤ ਖੁੱਲ੍ਹਾ ਹਾਲ ਹੈ। ਆ ਦੇਖੋ, ਬਹੁਤ ਖੁੱਲ੍ਹਾ ਹਾਲ ਹੈ। ਘੱਟ ਤੋਂ ਘੱਟ ਵੀ 800-900 ਬੰਦਾ ਵਧੀਆ ਬੈਠ ਜਾਂਦਾ ਹੈ। ਤੇ ਨਗਰ ਨੇ ਵੀ ਬਹੁਤ ਸਹਿਯੋਗ ਦਿੱਤਾ ਹੈ ਜੀ, ਹੁਣ ਵੀ ਦੇ ਰਿਹਾ। ਸਤਿਗੁਰੂ ਦੀ ਸੇਵਾ ਦੇ ਵਿੱਚ ਬਹੁਤ ਚੰਗਾ ਨਗਰ ਹੈ, ਸਾਰੇ ਵੀਰ ਭਰਾ ਵੱਧ ਚੜ੍ਹ ਕੇ ਸਾਥ ਦਿੰਦੇ ਨੇ। ਸੋ ਇਹ ਹੈ ਜੀ ਗੁਰੂ ਮਹਾਰਾਜ ਦੀ ਵਿਛਾਈ ਦਾ ਥੜਾ ਸਾਹਿਬ। ਕਰੋ ਦਰਸ਼ਨ। ਪਿੰਡ ਮਹਿਰਾਜ ਵਾਲਾ, ਚੌਰ ਸਾਹਿਬ। ਕਈ ਗ੍ਰੰਥੀ ਸਿੰਘ ਚੌਰ ਸਾਹਿਬ ਨੂੰ ਪੀੜ੍ਹਾ ਸਾਹਿਬ ਦੇ ਥੱਲੇ ਰੱਖ ਦਿੰਦੇ ਪੈਰਾਂ ਦੇ ਵਿੱਚ। ਸੋ ਨਹੀਂ ਭਾਈ, ਇੱਦਾਂ ਨਹੀਂ ਕਰਨਾ ਚਾਹੀਦਾ, ਜਿੰਨਾ ਵੀ ਹੋ ਸਕੇ ਸਤਿਕਾਰ ਹੋਣਾ ਚਾਹੀਦਾ। ਵੇਖੋ ਜਿੱਦਾਂ ਸੋ ਇਸ ਵੀਡੀਓ ਨੂੰ ਸਾਰੇ ਸ਼ੇਅਰ ਜ਼ਰੂਰ ਕਰ ਦਿਓ ਜੀ।